ਹੜ੍ਹਾਂ ਨੂੰ ਲੰਘਿਆਂ ਨੂੰ ਤਾਂ ਟਾਈਮ ਹੋ ਗਿਆ, ਪਰ ਉਹਨਾਂ ਦੇ ਨਿਸ਼ਾਨ ਹਜੇ ਤੱਕ ਉਵੇਂ ਹੀ ਪਏ ਆ। ਜੇ ਨਾ ਪਏ ਹੁੰਦੇ ਤਾਂ ਮੇਰੇ ਪਿੱਛੇ ਜਿੱਥੋਂ ਤੱਕ ਨਿਗਾਹ ਵੱਜਦੀ ਹੈ ਤੁਹਾਨੂੰ ਜ਼ਮੀਨਾਂ ਦਿਸਦੀਆਂ ਹੋਣਗੀਆਂ, ਜਿੱਥੇ ਹਜੇ ਬਹੁਤ ਸਮਾਂ ਲੱਗਣਾ ਹੈ। ਕਣਕ ਦੀ ਤਾਂ ਆਸ ਬਹੁਤ ਜ਼ਮੀਨਾਂ ਤੋਂ ਪਰੇ ਆ, ਜਿੱਥੇ ਅਗਲੀ ਵਾਰ ਝੋਨਾ ਲੱਗ ਜੇ, ਇਸੇ ਦੀ ਆਸ ਤੇ ਕੰਮ ਚੱਲ ਰਿਹਾ।
हम डीजल की सेवा के लिए आए हैं यहाँ। पूरे गांव ने पैसे इकट्ठे करके गेहूं इकट्ठी की थी, वो सेल कर दी गांव में। तो आज इनसे बात हुई थी और ये हमें सही जगह पर लेके आए, बिल्कुल एक्चुअल जगह पे। और यहाँ पूरी मदद की जरूरत आज भी आठ आठ फुट दस दस फुट रेत है यहाँ अभी भी।
ਵੀ ਹਰਿਆਣੇ ਵਾਲੇ ਭਾਈ ਹਜੇ ਵੀ ਲੱਗੇ ਪਏ ਆ। ਇਹ ਗੱਲ ਪੈਸਿਆਂ ਦੀ ਨਹੀਂ, ਗੱਲ ਇਹ ਆ ਵੀ ਬੰਦੇ ਇੰਨੀ ਦੂਰੋਂ ਆਏ ਆ। ਜਦੋਂ ਪਿੰਡ ਨੇ ਸਾਰੇ ਨੇ ਇਕੱਠਾ ਕਰਿਆ ਉਦੋਂ ਐ ਨਹੀਂ ਕਿਸੇ ਨੂੰ ਲੱਗਿਆ ਵੀ ਜਿਵੇਂ ਕਿਹਾ ਜਾਂਦਾ ਯਾਰ ਇਹ ਤਾਂ ਪੰਜਾਬ ਵਾਲੇ ਆ, ਯਾਰ ਇਹਨਾਂ ਨਾਲ ਤਾਂ ਆਪਣੇ ਰੌਲੇ ਚੱਲਦੇ ਆ, ਇਹਨਾਂ ਨਾਲ ਤਾਂ ਫਲਾਨਾ ਰੌਲਾ। ਪੋਲਿਟਿਕਸ ਤਾਂ ਹਰ ਜਗ੍ਹਾ ਹੀ ਦੋਨਾਂ ਤੇ ਇਹੋ ਜਿਹੀ ਗੱਲਾਂ ਤਾਂ ਕਰ
तो हर गांव में पाँच से दस परसेंट लोग ऐसे होते हैं जो इस तरह की बात करते हैं, ठीक है, हर जगह ही होते हैं, यहाँ भी होते हैं वहाँ भी होते हैं, मगर लोगों ने दिल खोल के मदद करी।
ਨਹੀਂ, ਹਮਾਰੇ ਤੋਂ ਦਸ ਬਾਰਾਂ ਆਇਆ, ਆਪਣੇ ਤੋਂ ਪੰਜ ਸੱਤ ਹੀ ਆ।
नहीं, लोगों ने हमारी है ना, हमारी तो खुल के मदद करी, जो हमने हमें चाहिए था। किसी आदमी ने किसी चीज़ के लिए मना नहीं की, जो चाहिए था वो ले लो। कम से कम भी तीन साढ़े तीन हजार एकड़ अभी भी खराब पड़ी है इस एरिया की, और कि, किसी गरीब भाई की मदद हो जाए। यहाँ जमींदार भी छोटे छोटे हैं, किसी के पास दो एकड़ है, किसी के पास चार एकड़ है।
हाँ, बहुत दूर से आए हैं। हम खुद आके यहाँ धरातल पे आके मतलब मदद के लिए आए हैं। हम इससे पहले भी आ सकते थे, भाई साहब से बात हुई, अगर आप अनाज या दूध कुछ लेके जाओगे या एक या दो दिन में वो ख़राब हो जाएगा, इसीलिए जब ज़रूरत है ना जब ही आना बोले। जब भी भाई से बात हुई है जब भी इसीलिए हम आए हैं।
ਸਰ ਲਈ ਹਜ਼ਾਰਾਂ ਹੀ ਕਿੱਲੇ ਪਏ ਜੇ ਇੱਧਰ ਨੂੰ ਵੇਖੀਏ ਨਾ ਅੱਗੇ ਨੂੰ ਵੀ ਜਿਹੜੀ ਜ਼ਮੀਨ ਪੱਧਰੀ ਕਰਨ ਵਾਲੀ ਪਈ ਆ। ਸੋ ਜੇ ਸਾਰੇ ਭੈਣ ਭਰਾ ਜਿਵੇਂ ਮੰਨ ਲਓ ਦਸ ਲੱਗੇ ਆ, ਜੇ ਉੱਥੇ ਸੌ ਬੰਦਾ ਆ ਜਾਊਗਾ ਤੇ ਛੇਤੀ ਹੋ ਜਾਊਗਾ ਕੰਮ, ਕਣਕ ਬੀਜੀ ਜਾਊਗੀ। ਜੇ ਜ਼ਿਆਦਾ ਟਾਈਮ ਲੱਗ ਗਿਆ, ਕਣਕ ਦਾ ਟਾਈਮ ਲੰਘ ਜਾਣਾ ਵਾ।
हमें तो भाई सियासत ने मारा है, कोई फर्क नहीं है हरियाणा और पंजाब के लोगों में, सेम कल्चर सेम चीज़ सारी की सारी वो भी है। अगर सियासत ने दो हिस्से करके हमें मार दिया, जो बंटवारे है वो सियासत की वजह से हुए। और भाईचारा आज भी कायम है, कल भी कायम रहेगा और परसों भी कायम रहेगा, भाईचारा चलता रहेगा जी।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਹੜ੍ਹਾਂ ਨੂੰ ਲੰਘਿਆਂ ਨੂੰ ਤਾਂ ਟਾਈਮ ਹੋ ਗਿਆ, ਪਰ ਉਹਨਾਂ ਦੇ ਨਿਸ਼ਾਨ ਹਜੇ ਤੱਕ ਉਵੇਂ ਹੀ ਪਏ ਆ। ਜੇ ਨਾ ਪਏ ਹੁੰਦੇ ਤਾਂ ਮੇਰੇ ਪਿੱਛੇ ਜਿੱਥੋਂ ਤੱਕ ਨਿਗਾਹ ਵੱਜਦੀ ਹੈ ਤੁਹਾਨੂੰ ਜ਼ਮੀਨਾਂ ਦਿਸਦੀਆਂ ਹੋਣਗੀਆਂ, ਜਿੱਥੇ ਹਜੇ ਬਹੁਤ ਸਮਾਂ ਲੱਗਣਾ ਹੈ। ਕਣਕ ਦੀ ਤਾਂ ਆਸ ਬਹੁਤ ਜ਼ਮੀਨਾਂ ਤੋਂ ਪਰੇ ਆ, ਜਿੱਥੇ ਅਗਲੀ ਵਾਰ ਝੋਨਾ ਲੱਗ ਜੇ, ਇਸੇ ਦੀ ਆਸ ਤੇ ਕੰਮ ਚੱਲ ਰਿਹਾ ਤੇ ਲਗਾਤਾਰ ਸੇਵਾ ਕਰ ਰਹੀ ਹੈ ਡਾਕਟਰ ਸਵੈਮਾਨ ਦੀ ਟੀਮ। ਤੇ ਉਹਨਾਂ ਦੇ ਨਾਲ ਜੁੜ ਕੇ ਜੋ ਹਰਿਆਣੇ ਦੇ ਵਿੱਚ ਪੰਚਾਇਤਾਂ ਉਹ ਹਜੇ ਤੱਕ ਆਪਾਂ ਨੂੰ ਲੱਗਦਾ ਸੀ ਕਿ ਯਾਰ ਲੋਕ ਹੁਣੀ ਆਉਣਗੇ ਮਦਦ ਕਰਨ ਤੇ ਫਿਰ ਹਟ ਜਾਣਗੇ, ਪਰ ਨਹੀਂ, ਲਗਾਤਾਰਤਾ 'ਚ ਮਦਦ ਹੈ ਜਿਹੜੀ ਉਹ ਚੱਲ ਰਹੀ ਆ। ਹਰਿਆਣੇ ਤੋਂ ਅੱਜ ਵੀਰ ਫੇਰ ਆਇਆ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਮੈਂ ਐਂ ਪੁੱਛ ਲਾਂ ਕਿ ਇਹ ਕੀ ਕਿੱਥੇ ਕਿਹੜੇ ਪਿੰਡ 'ਚ ਖੜੇ ਆ, ਕੀ ਕੰਮ ਚੱਲ ਰਿਹਾ ਤੇ ਕਿੰਨੇ ਚਿਰ ਦਾ ਕੰਮ ਆ? ਸਤਿ ਸ਼੍ਰੀ ਅਕਾਲ ਅਵਤਾਰ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਠੀਕ ਚੜ੍ਹਦੀ ਕਲਾ ਜੀ।
ਅਵਤਾਰ ਵੀਰੇ, ਕਿਹੜੀ ਜਗ੍ਹਾ ਖੜੇ ਆ ਆਪਾਂ?
ਇਹ ਆਪਣਾ ਹਰੀਕੇ ਦਰਿਆ ਦੇ ਏਰੀਏ ਦੇ ਵਿੱਚ ਆ, ਮੁੰਡਾ ਪਿੰਡ ਆ, ਭੈਲ, ਇਹ ਤਿੰਨ ਚਾਰ ਪਿੰਡ ਆ ਜਿਨ੍ਹਾਂ ਦੀ ਜ਼ਮੀਨ ਬਿਲਕੁਲ ਤੁਸੀਂ ਵੇਖਣ ਦਾ ਜੇ ਵੀ ਕਿਤੇ ਉੱਪਰ ਰੇਤ ਦਾ ਦਸ ਦਸ ਫੁੱਟ ਉੱਚੇ ਆ, ਕਿਤੇ ਖਾਈਆਂ ਬਣ ਗਈਆਂ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ। ਜਿਹੜੇ ਕਈ ਇਹੋ ਜਿਹੇ ਵੀ ਹੈਗੇ ਜਿਹਨੇ ਦੋ ਤਿੰਨ ਕਿੱਲੇ ਪੈਲੀ, ਜਿਨ੍ਹਾਂ ਦਾ ਟਰੈਕਟਰ ਵੀ ਨਹੀਂ ਹੈਗਾ, ਉਹ ਆਪਾਂ ਕੋਸ਼ਿਸ਼ ਕਰਨਾ ਵੀ ਉਹਨਾਂ ਨੂੰ ਪੈਲੀ ਪੱਧਰ ਕਰਕੇ ਕਣਕ ਬੀਜੀ ਜਾਵੇ ਤਾਂ ਉਹ ਆਪਣੀ ਜਿਹੜੀ ਰੋਟੀ ਰੋਜੀ ਕਮਾ ਸਕਣ ਇੱਥੇ।
ਤੇ ਇਹ ਹੁਣ ਜਿਵੇਂ ਆਪਾਂ ਆਹ ਖੇਤ 'ਚ ਲੱਗੇ ਹੋਏ ਆ, ਇਹ ਕਿੰਨੇ ਕਿੱਲੇ ਦਾ ਹੁਣ ਜਿੱਥੇ ਆਪਾਂ ਪੱਧਰ ਕਰਨ ਲੱਗੇ?
ਇਹ ਮਤਲਬ ਦੋ ਘਰਾਂ ਦੀ ਪੈਲੀ ਆ, ਵੀ ਜੇ ਤਿੰਨ ਤਿੰਨ ਚਾਰ ਚਾਰ ਕਿੱਲੇ ਪੈਲੀ ਆ ਇਹਨਾਂ ਦੀ, ਮਤਲਬ ਕਿ ਜਿਵੇਂ ਲਾ ਲਓ ਵੀ ਅੱਠ ਦਸ ਕਿੱਲੇ ਪੈਲੀ ਆ ਜਿਹੜੀ ਆਪਾਂ ਇਹ ਕਰਨਾ ਆ। ਤੇ ਕੋਸ਼ਿਸ਼ ਕਰਨਾ ਆ ਵੀ ਜਿਹੜੇ ਛੋਟੇ ਕਿਸਾਨ ਜਿਨ੍ਹਾਂ ਦੇ ਟਰੈਕਟਰ ਨਹੀਂ ਹੈਗੇ, ਉਹਨਾਂ ਸਾਰਿਆਂ ਦੀ ਆਪਾਂ ਪੈਲੀ ਪੱਧਰ ਕਰਕੇ ਦੇਵਾਂਗੇ।
ਇਹ ਆਪਾਂ ਚੱਕ ਕੇ ਕਿਤੇ ਹੋਰ ਸੁੱਟਾਂਗੇ ਜਾਂ ਲੈਵਲ ਕਰ ਦਾਂਗੇ?
ਨਹੀਂ, ਦੱਸਾਂ ਕੀ ਚੱਕਰ, ਜੇ ਨਵਰੀਤ ਜੀ ਆਖੀਏ ਨਾ ਵੀ ਆਪਾਂ ਪੂਰਾ ਲੈਵਲ ਕਰੀਏ ਫਿਰ ਤੇ ਬਹੁਤ ਔਖੀ ਗੱਲ, ਕਿਉਂਕਿ ਦਸ ਦਸ ਫੁੱਟ ਉੱਪਰ ਤੇ ਦਸ ਦਸ ਫੁੱਟ ਡੂੰਘਾ ਵਾ। ਉਹ ਜਿਵੇਂ ਕਿਸੇ ਦੇ ਚਾਰ ਕਿੱਲੇ ਆ ਉਹ ਇੱਕ ਲੈਵਲ ਦੇ ਕਰ ਲਾਂਗੇ, ਜਿਵੇਂ ਅਗਲੇ ਦੇ ਚਾਰ ਕਿੱਲੇ ਇਦਾਂ ਦੇ ਲੈਵਲ ਤੇ ਆ, ਸਾਰੀ ਇੱਕ ਲੈਵਲ ਤੇ ਕਰਨੀ ਤੇ ਬਹੁਤ ਔਖੀ ਆ। ਪਰ ਉਹ ਜਿਵੇਂ ਲੋਕਾਂ ਦਾ ਸੈਟੀਸਫਾਈ ਹੋਊਗੀ, ਜਦੋਂ ਉਹ ਕਹਿੰਦੇ ਆ ਵੀ ਸਾਡੇ ਚਾਰ ਕਿੱਲੇ ਆ ਉਹ ਇੱਕ ਲੈਵਲ ਤੇ ਕਰ ਲਓ, ਅਗਲੇ ਦੇ ਚਾਰ ਇੱਕ ਲੈਵਲ ਤੇ, ਇਸ ਹਿਸਾਬ ਨਾਲ ਆਪਾਂ ਕਰਨਾ ਆ। ਤੇ ਕੋਸ਼ਿਸ਼ ਕਰਨਾ ਆ ਵੀ ਉਹਨਾਂ ਦੀ ਕਣਕ ਬੀਜੀ ਜਾਵੇ, ਉਹ ਆਪਣੀ ਕਮਾਈ ਆਪ ਕਰ ਸਕਣ।
ਆਪਾਂ ਇਹ ਵੀ ਕਹਿ ਦਈਏ ਵੀ ਹੁਣ ਤਾਂ ਕਣਕ ਬੀਜੀ ਜਾਊਗੀ ਤਾਂ ਇੱਥੇ ਟਰੈਕਟਰ ਵੱਧ ਸਕਦੇ ਆ, ਜੇ ਕਿਸੇ ਨੇ ਮਦਦ ਕਰਨ ਆਉਣੀ ਆ। ਮੈਂ ਆਪਦੇ ਪਿੰਡ ਵਾਲਿਆਂ ਨੂੰ ਹੀ ਕਹਿ ਦੂੰਗਾ ਵੀ ਯਾਰ ਆ ਜਾਓ।
ਨਹੀਂ, ਮੇਰੀ ਤੇ ਨਵਰੀਤ ਜੀ ਇਹੋ ਹੀ ਆ, ਤੁਹਾਡੇ ਚੈਨਲ ਰਾਹੀਂ ਮੇਰੀ ਬੇਨਤੀ ਆ ਵੀ ਜਿਵੇਂ ਪਹਿਲੋਂ ਸਾਨੂੰ ਪਹਿਲੋਂ ਵੀ ਜਦੋਂ ਕਿਸ਼ਤੀਆਂ ਦੇ ਵਿੱਚ ਆਪਾਂ ਲੋਕਾਂ ਨੂੰ ਰੈਸਕਿਊ ਕਰਦੇ ਹਾਂ ਜਾਂ ਆਪਾਂ ਜਾਂਦੇ, ਉਸ ਟਾਈਮ ਸਾਨੂੰ ਆਂਦੇ ਵੀ ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਸ ਟਾਈਮ ਰਾਸ਼ਨ ਵੀ ਬਹੁਤ ਦਿੱਤਾ ਲੋਕਾਂ ਨੇ, ਆਪਣੀ ਮੈਡੀਸਨ ਦੀ ਸਹਾਇਤਾ ਵੀ ਦਿੱਤੀ। ਪਰ ਉਦੋਂ ਅਸੀਂ ਲੋਕਾਂ ਨੂੰ ਕਿਹਾ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੇਫ ਰੱਖੋ ਵੀ ਆਪਾਂ ਨੂੰ ਇਹ ਪੈਲੀਆਂ ਵੀ ਪੱਧਰ ਕਰਨੀਆਂ ਪੈਣੀਆਂ। ਸੋ ਉਹ ਟਾਈਮ ਅੱਜ ਆ ਗਿਆ ਵਾ। ਹੁਣ ਇੱਥੇ ਇਹਨਾਂ ਲੋਕਾਂ ਦੀ ਆਪਾਂ ਸਰ ਲਈਏ, ਹਜ਼ਾਰਾਂ ਹੀ ਕਿੱਲੇ ਪਏ ਜੇ ਇੱਧਰ ਨੂੰ ਵੇਖੀਏ ਨਾ ਅੱਗੇ ਨੂੰ ਵੀ ਜਿਹੜੀ ਜ਼ਮੀਨ ਪੱਧਰੀ ਕਰਨ ਵਾਲੀ ਪਈ ਆ। ਸੋ ਜੇ ਸਾਰੇ ਭੈਣ ਭਰਾ ਜਿਵੇਂ ਮੰਨ ਲਓ ਦਸ ਲੱਗੇ ਆ, ਜੇ ਉੱਥੇ ਸੌ ਬੰਦਾ ਆ ਜਾਊਗਾ ਤੇ ਛੇਤੀ ਹੋ ਜਾਊਗਾ ਕੰਮ, ਕਣਕ ਬੀਜੀ ਜਾਊਗੀ। ਜੇ ਜ਼ਿਆਦਾ ਟਾਈਮ ਲੱਗ ਗਿਆ ਕਣਕ ਦਾ ਟਾਈਮ ਲੰਘ ਜਾਣਾ ਵਾ। ਮੇਰੀ ਆਪਣੀ ਇਹ ਕੋਸ਼ਿਸ਼ ਆ ਵੀ ਲੋਕਾਂ ਨੂੰ ਜਿਹੜੇ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਕਣਕ ਬੀਜ ਲੈਣ, ਉਹ ਆਪਣੀ ਰੋਟੀ ਆਪ ਕਮਾ ਸਕਣ। ਜਿਵੇਂ ਗੁਰੂ ਸਾਹਿਬ ਕਹਿੰਦੇ ਹੁੰਦੇ ਵੀ ਕਿਸੇ ਨੂੰ ਦੇਣ ਨਾਲੋਂ ਨਾ ਤੇ ਉਹਨੂੰ ਕਮਾਉਣ ਜੋਗਾ ਕਰ ਦਿਓ ਵੀ ਜਿਹੜਾ ਉਹ ਆਪਣੀ ਕਮਾ ਕੇ ਆਪਣੀ ਉਹ ਮਤਲਬ ਉਹਨੂੰ ਇਹ ਨਾ ਮਹਿਸੂਸ ਹੋਵੇ ਵੀ ਮੈਂ ਕਿਸੇ ਤੋਂ ਮੰਗ ਕੇ ਖਾਧੀ ਆ।
ਮੈਂ ਮੈਂ ਤਾਂ ਵੈਸੇ ਵੀ ਕਹਿਣਾ ਵੀ ਕਿਸੇ ਵੀ ਜ਼ਿਮੀਂਦਾਰ ਦੀ ਬਸ ਫਸਲ ਹੁੰਦੀ ਕਰੋ, ਪੈਰਾਂ ਤੇ ਤਾਂ ਉਹ ਆਪ ਹੀ ਖੜ ਜਾਂਦਾ, ਉਹਦੇ ਕੋਲੇ ਕੁਦਰਤ ਨੇ ਤੇ ਪ੍ਰਮਾਤਮਾ ਨੇ ਕਮਾਲ ਦਾ ਹੁਨਰ ਦਿੱਤਾ ਵਾ, ਬਸ ਉਹਦੀ ਫਸਲ ਹੋ ਜੇ, ਫਸਲ ਨਾ ਮਰੇ ਉਹਦੀ ਜਿਹੜੀ ਮੇਨ।
ਬਸ ਉਹ ਮੈਂ ਤੇ ਉਹੀ ਆਨਾ ਨਾ ਵੀ ਜਿਵੇਂ ਆਪਾਂ ਨੂੰ, ਜਿਵੇਂ ਇੱਕ ਮੈਂ ਪੰਜਾਬੀ ਭਾਸ਼ਾ 'ਚ ਕਹਿਦਾ ਵੀ ਮੰਗਤੇ ਨਹੀਂ ਬਣਾਉਣ ਦੀ ਲੋੜ, ਉਹਨਾਂ ਨੂੰ ਕਮਾਊ ਕਮਾ ਕੇ ਉਹਨਾਂ ਦੀ ਜ਼ਮੀਨ ਤੇ ਉਹਨਾਂ ਨੂੰ ਪੈਰਾਂ ਸਿਰ ਕਰ ਦਿਓ ਵੀ ਜਿਹੜੀ ਜ਼ਮੀਨ ਦੇ ਵਿੱਚੋਂ ਆਪਣੀ ਉਹ ਮਿਹਨਤ ਕਰਕੇ ਆਪਣੀ ਕਮਾਈ ਕਰ ਸਕਣ ਤੇ ਉਹ ਆਪਣੀ ਮਤਲਬ ਖਾ ਸਕਣ।
ਬਾਈ ਸਤਿ ਸ਼੍ਰੀ ਅਕਾਲ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
भाई
ਨਮਸਕਾਰ।
नमस्कार। मेरा गांव है हिसार डिस्ट्रिक्ट में चिड़ोद, हिसार तहसील भी हिसार है और डिस्ट्रिक्ट भी हिसार है।
ਇਹ ਸਾਡੇ ਬਠਿੰਡੇ ਦੇ ਨੇੜੇ ਵਾਲੇ ਡਿਸਟ੍ਰਿਕਟ ਆ ਤੇ ਇੱਥੇ ਸਾਨੂੰ ਪੰਜਾਬੀ 'ਚ ਗੱਲ ਇਹ ਇਹ ਵੀ ਆਰਾਮ ਨਾਲ ਸਮਝ ਲੈਂਦੇ ਆ ਤੇ ਅਸੀਂ ਹਰਿਆਣਵੀ ਵੀ ਇਹਨਾਂ ਦੀ ਸਮਝ ਲੈਂਦੇ ਆ ਸੌਖੀ। ਤੇ ਪੰਚਾਇਤ ਆਈ ਅੱਜ, ਕਿਵੇਂ ਆਏ ਹੋ ਇੱਥੇ ਤੁਸੀਂ?
हम डीजल की सेवा के लिए आए हैं यहाँ। पूरे गांव ने पैसे इकट्ठे करके गेहूं इकट्ठी की थी, वो सेल कर दी गांव में, और उसके बाद में उसका पैसा अमृतपाल भाई और आपसे दोनों से बात हुई थी, जब जरूरत होगी हम मंगा लेंगे। तो आपसे बात करके आज यहाँ मैक्सिमम दो से ढाई हज़ार किले या तीन हज़ार किले की ज़मीन जो है जो सीधी करने के लिए बची हुई है। तो आज इनसे बात हुई थी और ये हमें सही जगह पर लेके आए, बिल्कुल एक्चुअल जगह पे। और यहाँ पूरी मदद की जरूरत है आज भी, आठ आठ फुट दस दस फुट रेत है यहाँ अभी भी।
ਕੌਣ ਕੌਣ ਆਇਆ ਆਪਕੇ ਸਾਥ?
मेरे साथ नरेश भाई हैं, राहुल भाई हैं और सादुर भाई हैं, जो गांव से संबंधित है सारे के सारे।
ਤਾਂ ਜਦੋਂ ਪਿੰਡ ਨੇ ਸਾਰੇ ਨੇ ਇਕੱਠਾ ਕਰਿਆ ਉਦੋਂ ਐ ਨਹੀਂ ਕਿਸੇ ਨੂੰ ਲੱਗਿਆ ਵੀ ਜਿਵੇਂ ਕਿਹਾ ਜਾਂਦਾ ਯਾਰ ਇਹ ਤਾਂ ਪੰਜਾਬ ਵਾਲੇ ਆ, ਯਾਰ ਇਹਨਾਂ ਨਾਲ ਤਾਂ ਆਪਣੇ ਰੌਲੇ ਚੱਲਦੇ ਆ, ਇਹਨਾਂ ਨਾਲ ਤਾਂ ਫਲਾਨਾ ਰੌਲਾ, ਪੋਲਿਟਿਕਸ ਤਾਂ ਹਰ ਜਗ੍ਹਾ ਹੀ ਦੋਨਾਂ ਤੇ ਇਹੋ ਜਿਹੀ ਗੱਲਾਂ ਤਾਂ ਕਰ।
देखो, हर गांव में पाँच से दस परसेंट लोग ऐसे होते हैं जो इस तरह की बात करते हैं, ठीक है, हर जगह ही होते हैं, यहाँ भी होते हैं वहाँ भी होते हैं, मगर लोगों ने दिल खोल के मदद करी।
नहीं, हमारे तो दस बारह हैं, आपके तो पाँच सात ही हैं।
नहीं, लोगों ने हमारी है ना, हमारी तो खुल के मदद करी, जो हमने हमें चाहिए था। किसी आदमी ने किसी चीज़ के लिए मना नहीं की, जो चाहिए था वो ले लो भाई, ठीक है।
ठीक है,
छोटे से छोटे छोटे गांव हमारे वहाँ और बिरानी सा एरिया है, ठीक है, उसके हिसाब से तीन लाख ग्यारह हज़ार रुपये की मदद डीजल की हमने अमृतपाल भाई और इनकी जो एसोसिएशन है जिसमें वो काम कर रहे हैं उसमें डीजल की मदद के लिए दी है।
ठीक है, ਠੀਕ ਹੈ ਜੀ। ਤਾਂ ਅੰਮ੍ਰਿਤ ਆ ਜਾਓ ਤੁਸੀਂ ਵੀ ਬਈ ਇੱਧਰ ਆ ਜਾਓ ਮਾੜਾ ਜਿਹਾ, ਇਸ ਸਾਈਡ ਹੀ ਆ ਜਾਓ ਸਗੋਂ ਮੈਨੂੰ। ਅੱਛਾ ਹੁਣ ਤੁਸੀਂ, ਮੈਂ ਇੱਕ और भी यहाँ पर धर्म संकट है, आप कैश लेके आए हो, ये कैश लेते नहीं है।
नहीं, कैश तो हमें पता नहीं था, अगर पहले पता होता तो आर टी जी एस भी अकाउंट में करवा देते जो करवाना था, मगर हमने कैश अब आर टी जी एस करवाने का आज संडे टाइम नहीं है, नहीं वो अकाउंट से करवा भी देते, कोई दिक्कत वाली बात। हम खुद इनको डीजल की सेवा के लिए तीन लाख ग्यारह हज़ार रुपये दे रहे हैं हम अपनी इच्छा से।
ਅੰਮ੍ਰਿਤ, ਇਹਦਾ ਫਿਰ ਕੀ ਹੱਲ ਹੋਊਗਾ?
ਹੱਲ ਇੱਦਾਂ ਵੀ ਇਹੀ ਕਿਹਾ ਸੀਗਾ, ਕਿਉਂਕਿ ਪਤਾ ਹੀ ਜੀ ਆਪਾਂ ਹਨਾ ਚਾਚਾ ਜੀ ਹੁਣੀ ਸਾਰੇ ਖੜੇ, ਸਾਰਿਆਂ ਨੂੰ ਪਤਾ ਹੀ ਵੀ ਆਪਾਂ ਕੈਸ਼ ਨਹੀਂ ਲੈਂਦੇ। ਸੋ ਇਹਦਾ ਹੱਲ ਇਹੀ ਹੈ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚਲੋ ਜਿਹੜੇ ਪੰਪ ਤੇ ਆਪਾਂ ਤੇਲ ਲੈਂਦੇ, ਡੀਜ਼ਲ ਲੈਂਦੇ ਆ ਹਨਾ, ਉੱਥੇ ਸਾਡੇ ਵੱਲੋਂ ਇਹ ਕੈਸ਼ ਉੱਥੇ ਆਪਾਂ ਜਮ੍ਹਾਂ ਕਰਵਾ ਕੇ ਤੇ ਉਹਦੀ ਪਰਚੀ ਹੈ ਜਿਹੜੀ ਆਪਾਂ ਇਹਨਾਂ ਦੇ ਸਾਈਨ ਕਰਵਾ ਕੇ ਜਿੰਨੀ ਅਮਾਉਂਟ ਆ ਤਿੰਨ ਲੱਖ ਗਿਆਰਾਂ ਹਜ਼ਾਰ, ਉਹਦਾ ਜਿੰਨਾ ਡੀਜ਼ਲ ਬਣੇਗਾ ਪੰਪ ਵਾਲਿਆਂ ਨੂੰ ਪੇਮੈਂਟ ਜਮ੍ਹਾਂ ਕਰਵਾ ਕੇ ਤੇ ਉਹਨਾਂ ਤੋਂ ਜਿਹੜੀ ਪਰਚੀ ਲੈ ਕੇ ਉਹਨਾਂ ਨੂੰ ਹੈਂਡਓਵਰ।
ਇਹ ਜਦੋਂ ਸ਼ੋ ਟੈਲੀਕਾਸਟ ਕਰਨਾ ਆਪਾਂ ਪੰਪ ਵਾਲਿਆਂ ਦੀ ਪਰਚੀ ਉਹਦੇ ਵਿੱਚ ਚਲਾ ਦਾਂਗੇ ਜਿਹੜੀ ਉਹ ਮਿਲੂਗੀ। ਕੇਰਾਂ ਤੁਸੀਂ ਕੈਸ਼ ਰਿਸੀਵ ਕਰ ਲਓ ਫਿਰ, ਕੋਈ ਗੱਲ ਨਹੀਂ। ਕੇਰਾਂ ਤਾਂ ਯਾਰ ਹੁਣ ਜੇ ਇੰਨੀ ਵਾਰ ਤੋਂ ਆਇਆ ਤੁਸੀਂ ਹੁਣ ਦੇ ਦਿਓ ਬਾਈ, ਕੈਸ਼ ਆਪ ਦੇ ਦਿਓ। ਹਾਂ ਥੋੜਾ ਜਿਹਾ ਮੈਂ ਨਾ ਦਿਸ ਵੀ ਜਾਵੇ ਵੀ ਹਰਿਆਣੇ ਵਾਲੇ ਭਾਈ ਹਜੇ ਵੀ ਲੱਗੇ ਪਏ ਆ। ਇਹ ਗੱਲ ਪੈਸਿਆਂ ਦੀ ਨਹੀਂ, ਗੱਲ ਇਹ ਆ ਵੀ ਬੰਦੇ ਇੰਨੀ ਦੂਰੋਂ ਆਏ ਆ ਤਾਂ ਜਦੋਂ ਸ- ਹਾਂਜੀ ਬ- ਕੋਈ ਨਹੀਂ, ਛੋੜ ਦੋ ਭਾਈ ਆਪ, ਹਾਂ ਲੈ ਲਓ।
हमारा गांव हमारा गांव यहाँ से हमारा गांव यहाँ से लगभग साढ़े तीन सौ किलोमीटर दूर है।
अच्छा,
हाँ, यहाँ से साढ़े तीन सौ किलोमीटर दूर है हमारा।
बहुत दूर से आए भाई आप?
हाँ, बहुत दूर से आए हैं। हम खुद आके यहाँ धरातल पे आके मतलब मदद के लिए आए हैं। हम इससे पहले भी आ सकते थे, भाई साहब से बात हुई, अगर आप अनाज या दूध कुछ लेके जाओगे या एक या दो दिन में वो ख़राब हो जाएगा, इसीलिए जब ज़रूरत है ना जब ही आना बोले। जब भी भाई से बात हुई है, जब भी इसीलिए हम आए हैं यहाँ पे।
ये सही है कोई, हाँ।
डॉक्टर साहब की पूरी टीम का बहुत बहुत धन्यवाद हमारा यहाँ स्वागत करने के लिए, मिलने के लिए। जो एक्यूरेट पॉइंट बताया वहाँ तक हमें लेके आए। गाड़ी बल्कि रास्ते में मतलब पंद्रह से
ਖੁੱਭ ਗਈ ਗੱਡੀ, ਇਹਨਾਂ ਦੀ ਗੱਡੀ ਪਿੱਛੇ ਖੁੱਭੀ ਪਈ ਆ।
पंद्रह बीस किले दूर वो होगी, वो अपनी गाड़ी में लेके आए हमें और एक्चुअल पॉइंट दिखाया जो सच्चाई रियलिटी है। जहाँ जरूरत है वहीं आके किसी भी भाई को अगर कुछ करना है तो जहाँ जरूरत है वहीं आके इन, इनका नंबर और आपका नंबर भी, नवनीत भाई का नंबर भी ये अपने इस लाइव वीडियो के अंदर चला देना, ताकि जिसको जरूरत है वो इस एरिया में आ सके। कम से कम भी तीन साढ़े तीन हज़ार एकड़ अभी भी खराब पड़ी है इस एरिया की, और कि, किसी गरीब भाई की मदद हो जाए। यहाँ जमींदार भी छोटे छोटे हैं, किसी के पास दो एकड़ है, किसी के पास चार एकड़ है, ज़्यादा ज़मीनों वाले जमींदार भी नहीं है, ताकि अपना वो कर सके।
आपका नाम भाई?
मेरा नाम राहुल है जी, गांव चड़ौद है, जिला हिसार है।
ਸੇਮ ਸਾਰੇ ਇੱਕ ਗਾਉਂ ਸੀ ਆ।
एक ही गांव से है।
सही है, हमारा नेताजी भी नहीं दो, वो बताओगे सारी काम।
ਅਰੇ ਕੋਈ ਕੋਈ
सामूहिक भाईचारा इकट्ठा हो गए, ये काम किया हमने जी।
ਠੀਕ ਹੈ।
हाँ जी।
ਤਾਂ ਹਾਂਜੀ,
ਜਿਵੇਂ ਤੂੰ ਕਹਿੰਦਾ ਨਾ ਵੀ ਰੌਲੇ ਬੜੇ ਹਨਾ, ਜਿਵੇਂ ਹੁਣ ਕਿਸੇ ਟਾਈਮ ਪੰਜਾਬ ਤੇ ਹਰਿਆਣਾ ਇੱਕੋ ਹੀ ਚੀਜ਼ ਹੀ ਹੈ ਨਾ, ਤੇ ਭਰਾਵਾਂ ਦੇ ਝਗੜੇ ਸੌ ਹੋਣ ਭਾਵੇਂ, ਪਰ ਜਦੋਂ ਭਰਾ ਨੂੰ ਕਿਸੇ ਨੂੰ ਤੰਗੀ ਆਉਂਦੀ ਨਾ ਤੇ ਫਿਰ ਦੂਜਾ ਭਰਾ ਵੇਂਹਦਾ ਨਹੀਂ ਵੀ ਕੀ ਚੱਕਰ ਆ। ਹੁਣ ਜਦੋਂ ਆਪਣਾ ਦਿੱਲੀ ਮੋਰਚਾ ਚੱਲਿਆ ਸੀ, ਆਂਦੇ ਸੀ ਪੰਜਾਬ ਵੱਡਾ ਭਾਈ ਆ ਤੇ ਹਰਿਆਣਾ ਛੋਟਾ ਭਾਈ ਹੈ ਨਾ, ਤੇ ਉਹ ਅੱਜ ਵੇਖ ਲਓ ਪਤਾ ਲੱਗ ਗਿਆ ਆਪਾਂ ਨੂੰ ਵੀ ਵੱਡੇ ਛੋਟੇ ਦਾ। ਤੇ ਮੈਂ ਤੇ ਬਰਾਬਰ ਹੀ ਗਿਣਦਾ ਵਾਂ, ਪਰ ਇਹਨਾਂ ਨੇ ਹੁਣ ਜਦੋਂ ਲੋੜ ਪਈ ਆਪਾਂ ਨੂੰ ਪੰਜਾਬੀ ਪਤਾ ਵੀ ਪੰਜਾਬ ਡੁੱਬਣ ਦਿਆ ਵਾ ਤੇ ਆਣ ਕੇ ਖੜੇ ਹੋ ਗਏ ਆ, ਕਿਉਂਕਿ ਪਹਿਲੇ ਦਿਨੋਂ ਹੀ ਖੜੇ ਹੋਏ ਆ। ਤੁਸੀਂ ਰੋਕਿਆ, ਆਪਾਂ ਰੋਕਿਆ ਵੀ ਅਜੇ ਖੜ ਜਾਓ, ਅਜੇ ਆਹ ਟਾਈਮ ਹੈਗਾ ਵਾ, ਨਹੀਂ ਤੇ ਉਦੋਂ ਵੀ ਆਏ ਸੀ ਇਹ ਪਹਿਲੋਂ ਵੀ।
ਹਰਿਆਣੇ ਵਾਲਿਆਂ ਦੀਆਂ ਸਭ ਤੋਂ ਵੱਧ ਮਿੰਨਤਾਂ ਮੈਂ ਇਸ ਗੱਲ ਲਈ ਕਰੀਆਂ ਵੀ ਹਜੇ ਰੁਕ ਜਾਓ, ਹਜੇ ਰੁਕ ਜਾਓ ਯਾਰ।
आपने ये कहा, हमें तो नवनीत भाई सियासत ने मारा है, ठीक है, कोई फर्क नहीं है हरियाणा और पंजाब के लोगों में, सेम कल्चर सेम चीज़ सारी की सारी वो भी है। अगर सियासत ने दो हिस्से करके हमें मार दिया, ठीक है, हमें तोड़ दिया, वो किसी चीज़ पे लगा लो, पानी पे लगा लो, आप पानी के अलावा किसी भी चीज़ पे लगा लो, अब जो बंटवारे है वो सियासत की वजह से हुए, ठीक है, एक्चुअल में। और भाईचारा आज भी कायम है, कल भी कायम रहेगा और परसों भी कायम रहेगा, भाईचारा चलता रहेगा जी।
ਤਾਂ ਇਹ ਵੀ ਆ ਯਾਰ ਇੱਥੇ ਹਾਲਾਤ ਵੀ ਮੈਨੂੰ ਪਤਾ ਪੰਜਾਬ 'ਚ ਨਾ ਇਹ ਟਰੈਕਟਰ ਹੋਰ ਵੀ ਵਧਣੇ ਆ, ਕਿਉਂਕਿ ਹੁਣ ਕਣਕ ਦਾ ਸੀਜ਼ਨ ਹੁਣੀ ਖਤਮ ਹੋਣ ਵਾਲਾ।
एक्चुअल में एक बात और है, मेरे हिसार डिस्ट्रिक्ट में लगभग दो सौ गाँव में फ्लड का पानी आज भी खड़ा है, ठीक है, अब भी खड़ा है।
ਹਾਂ ਹਾਂ
और कुछ एक गाँव में गवर्नमेंट की मदद तो आई नहीं। जो रामपाल महाराज नहीं है डेरे से, लगभग सौ सवा सौ गाँव में उन्होंने मोटर और पंप अपने खुद के खर्च से करोड़ों रुपए लगा के और गाँव का पानी निकाला है। मतलब मैक्सिमम गाँव में पानी उतर चुका है, मगर जो नीचे एरिया है अब भी किसी गांव में पचास किले, किसी गांव में सौ किले, वहाँ भी खड़ा पानी।
ਗਵਰਨਮੈਂਟ ਵਾਲੀ ਪ੍ਰੋਬਲਮ ਤਾਂ ਸੇਮ ਹੀ ਹੈ ਫਿਰ ਆਪ।
हाँ, हमारे यहाँ आपकी और हमारी एक जैसी सेम प्रॉब्लम है गवर्नमेंट की।
ਅੱਛਾ, ਮੈਂ ਹੁਣ ਇੱਕ ਗੱਲ ਬਾਈ ਵਰਗਿਆਂ ਨੂੰ ਕਹਿ ਦਾਂ ਵੀ ਜਿਹੜੇ ਪਿੰਡਾਂ ਦੇ ਵਿੱਚ ਭਾਈ ਦਿੱਕਤ ਆ, ਕੋਈ ਮੈਡੀਕਲ ਟੀਮ ਵਾਲੀ ਆ, ਤਾਂ ਇਹ ਇਧਰੋਂ ਵੀ ਜਾ ਵੜਨਗੇ, ਕਿਉਂਕਿ ਆਪਾਂ ਵੀ ਕੁਛ ਕਰਕੇ ਇਹਨਾਂ ਲਈ।
ਮੈਂ ਨਾ ਨਵਰੀਤ, ਮੈਂ ਤੇ ਉਹ ਕਹਿਣਾ ਨਾ ਵੀ ਜਿੱਥੇ ਸਾਡੇ ਭਰਾ ਸਾਨੂੰ ਸੱਦਣਗੇ, ਜਿੱਦਾਂ ਹੁਣ ਜਿੱਦਾਂ ਉਹ ਆਂਦੇ ਵੀ ਸਾਡੇ ਅਸੀਂ ਤੇ ਡੁੱਬੇ ਆ ਤੇ ਪਰ ਅਸੀਂ ਤੁਹਾਨੂੰ ਡੁੱਬਿਆਂ ਨੂੰ ਕੱਢਣ ਆਏ ਆ, ਪਰ ਜੇ ਸਾਨੂੰ ਇਹ ਆਵਾਜ਼ ਮਾਰਨਗੇ ਅਸੀਂ ਉਸੇ ਲਈ ਤਿਆਰ ਆ।
तो किसी भी तरह की मेडिकल अगर वहाँ पे कैंप लगाने हो तो ये टीम तैयार है। इन इनसे पूछे भी नहीं कह सकता हूँ ये तो मैं।
चलो चलो ठीक है डॉक्टर साहब, आपका धन्यवाद आपने मदद के लिए। बाकी पानी खेतों में है, क्योंकि एक्चुअल में जो फ्लड के गांव हैं उन्होंने अपना प्रबंध पहले पारंपरिक तरीके से गांव का बचाने के लिए कर रखा है। जैसे बरवाड़ा के पास बदौड़ गांव है, वो पूरा का पूरा गांव हंड्रेड परसेंट गांव फ्लड से डेड है, आज भी डेड है हंड्रेड परसेंट गांव। मतलब वो लोगों ने अपने रोजगार सेट कर लिए फ्लड के हिसाब से, मगर सरकारों की कोई मदद नहीं किसी प्रकार की। ठीक है, वो उन्होंने नेचुरल पंप लगा दिए थोड़े बहुत, मगर अब अगर उनकी सम रामपाल महाराज की मदद नहीं आती, मतलब कम से कम भी सौ डेढ़ सौ गांव में गेहूं की बिजाई भी नहीं होती।
ਤਾਂ ਬਈ ਇਹ ਇਹ ਮਤਲਬ ਜਿਵੇਂ ਕਹਿੰਦੇ ਨੇ ਵੀ ਘਰ ਘਰ ਦੀ ਕਹਾਣੀ ਆ, ਤਾਂ ਇਹ ਹਰ ਸਟੇਟ ਦੇ ਵਿੱਚ ਹੀ ਆ ਵੀ ਇਹ ਜੋ ਆਪਾਂ ਦੇਖਦੇ ਹਾਂ ਕਿਸਾਨਾਂ ਨਾਲ ਖਾਸ ਤੌਰ ਦੇ ਉੱਤੇ ਇੱਕ ਤਰ੍ਹਾਂ ਦਾ ਵਿਤਕਰਾ ਕਹਿ ਲਓ ਜਾਂ ਅਣਦੇਖੀ ਕਹਿ ਲਓ, ਹਨਾ, ਕੋਈ ਵੀ ਇਹਨੂੰ ਨਾਮ ਦੇ ਦਿਓ, ਪਰ ਫਿਲਹਾਲ ਲੋਕ ਆਪਦੇ ਲੈਵਲ ਤੇ ਲੱਗੇ ਪਏ ਆ। ਮੈਂ ਤੁਹਾਨੂੰ ਵੀ ਅਪੀਲ ਕਰਦਾ, ਮੈਨੂੰ ਪਤਾ ਅਹ ਹੁਣ ਕਣਕ ਲਗਭਗ ਆਪਾਂ ਨੇੜੇ ਜੇ ਮਾਰ ਲਿਆ ਕੰਮ, ਤੇ ਹੁਣ ਹੰਬਲਾ ਮਾਰ ਲਓ ਯਾਰ, ਇੱਧਰ ਜਿਹੜੇ ਰਹਿੰਦੇ ਆ ਖੇਤ ਉਹ ਵੀ ਆਪਾਂ ਚੱਕ ਦਈਏ, ਕਿਉਂਕਿ ਹੁਣ ਸਹੀ ਹਾਂ।
ਆਪਣੇ ਉਧਰੋਂ ਖਨੌਰੀ ਤੋਂ ਅਮਰਤ ਦੇ ਪਿੰਡੋਂ ਵੀ ਦਸ ਟਰੈਕਟਰ ਚੱਲ ਪਏ ਹੁਣ, ਸ਼ਾਮਾਂ ਤੱਕ ਪਹੁੰਚਣ ਵਾਲੇ ਉਹ ਵੀ ਉਧਰੋਂ। ਹਾਂ, ਮਤਲਬ ਪੂਰੇ ਪੂਰੇ ਤਾਮਝਾਮ ਨਾਲ ਪਾਣੀ ਦੀਆਂ ਟੈਂਕੀਆਂ, ਤੇਲ ਦੀਆਂ ਟੈਂਕਰ, ਮਤਲਬ ਸਾਰਾ ਪੂਰਾ ਪ੍ਰਬੰਧ ਕਰਕੇ ਉਹ ਵੀ ਆ ਰਹੇ ਆ ਤੇ ਵਾਰੀਆਂ ਬੰਨ੍ਹ ਲਈਆਂ ਵਾ ਵੀ ਚਵਾਂ ਦਿਨਾਂ ਬਾਅਦ ਦੂਜੀ, ਮਤਲਬ ਚੱਲ ਪਿਆ ਕੰਮ।
ਨਹੀਂ, ਇਹਦੇ ਪਿੰਡ ਤਾਂ ਹੋਣੀ ਸੀਗੇ ਯਾਰ।
ਤੇ ਹੁਣ ਤੁਸੀਂ ਵੀ ਅਪੀਲ ਕਰ ਦਿਓ ਵੀ ਜਿਹੜਾ, ਕਿਉਂਕਿ ਦੋ ਢਾਈ ਦੋ ਤਿੰਨ ਹਜ਼ਾਰ ਕਿੱਲਾ ਵਾ ਇੱਥੇ, ਵੀ ਇੱਥੇ ਆਵਾਂਗੇ ਤੇ ਫੇਰ ਹੀ ਗੱਲ ਬਣਨੀ ਆ।
ਬਿਲਕੁਲ ਸਹੀ ਹੈ। ਨਹੀਂ, ਅਸੀਂ ਵੀ ਆਪਦੇ ਵੱਲੋਂ ਜੋ ਹੋਵੇ ਬਾਹਰ ਲਾਵਾਂਗੇ ਬਾਈ। ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।